Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਟਹਿਣਾ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਡੀ ਪੁਰੰਦੇਸ਼ਵਰੀ ਦੇ ਲੋਕ ਸਭਾ ਸਪੀਕਰ ਬਣਨ ਦੇ ਚਰਚੇ। ਮੋਹਨ ਭਗਵਤ ਨੇ ਕਿਹਾ ਹੰਕਾਰ ਨਾ ਕਰੋ, ਮਣੀਪੁਰ ਵੱਲ ਖਿਆਲ ਕਰਦੇ। ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਅੱਜ ਤੋਂ ਸ਼ੁਰੂ। ਵੀਹ ਜੂਨ ਤੱਕ ਚਾਰਾਂ ਸੀਟਾਂ ਦੇ ਉੱਤੇ ਅਸਤੀਫਾ ਦੇਣਾ ਪਵੇਗਾ ਪੰਜਾਬ ਦੇ ਸੰਸਦ ਮੈਂਬਰਾਂ ਨੂੰ। ਸਤਲੁਜ ਦਰਿਆ ਦੇ ਵਿੱਚ ਡੁੱਬੇ ਪੰਜ ਨੌਜਵਾਨ, ਦੋ ਦੀਆਂ ਲਾਸ਼ਾਂ ਮਿਲੀਆਂ। ਜਲੰਧਰ ਪੱਛਮੀ ਸੀਟ ਬਣੀ ਆਮ ਆਦਮੀ ਪਾਰਟੀ ਤੇ ਬਾਕੀ ਪਾਰਟੀਆਂ ਵਾਸਤੇ ਵਕਾਰ ਦਾ ਸਵਾਲ। ਰਵਨੀਤ ਬਿੱਟੂ ਨੇ ਕਿਹਾ ਸਾਡੀ ਸਰਕਾਰ ਬਣਨੀ ਤੈਅ। ਪੰਜਾਬ ਕਾਂਗਰਸ ਦਾ ਕੌਣ ਹੋਵੇਗਾ ਅਗਲਾ ਪ੍ਰਧਾਨ, ਚਰਚੇ ਜਾਰੀ। ਰਾਹੁਲ ਗਾਂਧੀ ਨੇ ਕਿਹਾ ਪ੍ਰਿਯੰਕਾ ਚੋਣ ਲੜਦੀ ਤਾਂ ਮੋਦੀ ਦੋ ਲੱਖ ਤੋਂ ਵੱਧ ਵੋਟਾਂ ਨਾਲ ਹਾਰਦੇ। ਮੋਦੀ ਦੇ ਉਨਤਾਲੀ ਫੀਸਦੀ ਮੰਤਰੀ ਦਾਗੀ। ਤੇ ਆਖਰੀ ਖਬਰ, ਮੁੜ ਸ਼ੁਰੂ ਹੋਇਆ ਪੰਜਾਬੀ ਫਿਲਮਾਂ ਦੀ ਸਰਗਰਮੀ ਦਾ ਦੌਰ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਹੁਣ ਲੋਕ ਸਭਾ ਦੀਆਂ ਚੋਣਾਂ ਤਾਂ ਹੋ ਗਈਆਂ, ਸਰਕਾਰ ਬਣਨੀ, ਨਰਿੰਦਰ ਮੋਦੀ ਦੀ ਸਰਕਾਰ ਬਣਨੀ ਤੈਅ ਹੈ। ਇਹ ਸਪੀਕਰ ਕੌਣ ਬਣੇਗਾ? ਹੁਣ ਸਪੀਕਰ ਦੇ ਮੁੱਦੇ ਤੇ ਕਿਤੇ ਟੁੱਟ ਤਾਂ ਨਹੀਂ ਜਾਏਗੀ ਇਹ ਸਰਕਾਰ?
ਦੇਖੋ, ਪਹਿਲੀ ਗੱਲ ਥਿੰਦ ਸਾਹਿਬ ਇਹ ਆ ਕਿ ਇਸ ਮਾਮਲੇ ਦੇ ਉੱਤੇ ਨਾ, ਸਪੀਕਰ ਦੇ ਮਾਮਲੇ ਦੇ ਉੱਤੇ ਚੰਦਰ ਬਾਬੂ ਨਾਇਡੂ ਹੋਰੀ ਵੀ ਦਬਾਅ ਬਣਾ ਰਹੇ, ਉਹ ਕਹਿੰਦੇ ਜੀ ਸਪੀਕਰ ਸਾਡਾ ਹੋਣਾ ਚਾਹੀਦਾ, ਨਿਤੀਸ਼ ਕੁਮਾਰ ਹੋਰੀ ਕਹਿੰਦੇ ਵੀ ਸਾਡਾ ਹੋਣਾ ਚਾਹੀਦਾ, ਪਰ ਬੀਜੇਪੀ ਨੇ ਇਹ ਅਹੁਦਾ ਆਪਣੇ ਹੱਥ ਦੇ ਵਿੱਚ ਰੱਖਣਾ, ਸਪੀਕਰ ਉਹਨਾਂ ਨੇ ਆਪਣਾ ਰੱਖਣਾ। ਅੱਜ ਸਵੇਰ ਦੇ ਵੇਲੇ ਤੋਂ ਲੈ ਕੇ ਆਥਣ ਤੱਕ ਇਸ ਗੱਲ ਦੀ ਚਰਚਾ ਛਿੜੀ ਰਹੀ ਕਿ ਚੰਦਰ ਬਾਬੂ ਨਾਇਡੂ ਦੀ ਸਾਲੀ ਸਾਹਿਬਾਂ ਜਿਹੜੀ, ਉਹਦਾ ਨਾਂ ਹੈਗਾ ਡੀ ਪੁਰੰਦੇਸ਼ਵਰੀ, ਉਹਨੂੰ ਲੋਕ ਸਭਾ ਦੀ ਸਪੀਕਰ ਬਣਾਇਆ ਜਾ ਸਕਦਾ। ਡੀ ਪੁਰੰਦੇਸ਼ਵਰੀ ਹੈ ਜਿਹੜੇ, ਉਹ ਇਸ ਵੇਲੇ ਆਂਧਰਾ ਪ੍ਰਦੇਸ਼ ਤੋਂ ਬੀਜੇਪੀ ਦੇ ਹੈਗੇ ਆ ਜੀ ਪ੍ਰਧਾਨ, ਉਹਨਾਂ ਦੇ ਉੱਤੇ ਗੁਣਾ ਪੈ ਸਕਦਾ। ਪਰ ਹੁਣ ਤਾਜ਼ਾ ਜਾਣਕਾਰੀ ਆਈ ਆ ਹੁਣੇ ਹੁਣੇ ਵੀ ਜਿਹੜੇ ਪਿਛਲੀ ਵਾਰ ਲੋਕ ਸਭਾ ਦੇ ਸਪੀਕਰ ਸੀ ਓਮ ਬਿਰਲਾ, ਉਹਨਾਂ ਨੂੰ ਇੱਕ ਵਾਰੀ ਫੇਰ ਮੌਕਾ ਮਿਲ ਸਕਦਾ ਤੇ ਡੀ ਪੁਰੰਦੇਸ਼ਵਰੀ ਨੂੰ ਡਿਪਟੀ ਲੋਕ ਸਭਾ ਦੀ ਸਪੀਕਰ ਬਣਾਇਆ ਜਾ ਸਕਦਾ ਜੀ।
ਹੂੰ ਹੂੰ ਸੋ ਕਿਉਂਕਿ ਨਿਤੀਸ਼ ਕੁਮਾਰ ਹੁਣਾਂ ਨੂੰ ਵੀ ਰੇਲਵੇ ਡਿਪਾਰਟਮੈਂਟ ਨਹੀਂ ਮਿਲਿਆ ਤੇ ਹੋਰ ਕਈ ਮਲਾਈਦਾਰ ਮਹਿਕਮੇ, ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ, ਉਹ ਮਿਲੇ ਨਹੀਂ ਗੇ, ਤੇ ਜੇ ਸਪੀਕਰ ਵੀ ਉਹਨਾਂ ਨੂੰ ਨਾ ਮਿਲਿਆ ਤੇ ਕੋਈ ਉਹਨਾਂ ਦੇ ਟੁੱਟਣ ਦੀ ਸੰਭਾਵਨਾ ਹੈ?
ਨਹੀਂ ਜੀ, ਮੈਨੂੰ ਲੱਗਦਾ ਜੀ ਕਿ ਇਸ ਵੇਲੇ ਉਹਨਾਂ ਦੇ ਟੁੱਟਣ ਦੀ ਸੰਭਾਵਨਾ ਨਹੀਂ ਹੈ। ਫਿਲਹਾਲ ਤਾਂ ਇਹੀ ਪ੍ਰਤੀਤ ਹੁੰਦਾ ਵੀ ਭਾਈ ਇਹ ਇੰਨੀ ਛੇਤੀ ਟੁੱਟਣਗੇ ਨਹੀਂ। ਦੂਜੀ ਗੱਲ ਇਹ ਹੈ ਵੀ ਇਸ ਕਰਕੇ ਚਾਹੁੰਦੇ ਜਿਹੜੇ ਸਹਿਯੋਗੀ ਦਲ ਵੀ ਸਪੀਕਰ ਸਾਡਾ ਹੋਵੇ ਵੀ ਕੱਲ ਨੂੰ ਬੀਜੇਪੀ ਕਿਤੇ ਸਾਡਾ ਬਦਲ ਨਾ ਲੱਭ ਲਵੇ। ਜੇ ਸਾਡਾ ਬਦਲ ਲੱਭਦੀ ਹੋਵੇ ਬੀਜੇਪੀ, ਮੰਨ ਲਓ ਚੰਦਰ ਬਾਬੂ ਨਾਇਡੂ ਚੋਂ ਸੋਚਦੇ ਹੋਣ ਵੀ ਯਾਰ ਜੇ ਕੱਲ ਨੂੰ ਸਾਡੀ ਥਾਂ ਦੇ ਉੱਤੇ ਕਿਸੇ ਹੋਰ ਦੇ ਨਾਲ ਇਹਨਾਂ ਨੇ ਹੱਥ ਮਿਲਾ ਲਿਆ ਤੇ ਫਿਰ ਜਿਹੜਾ ਸਪੀਕਰ ਆ ਉਹ ਸਾਡੇ ਲਈ ਤਾਂ ਜੀਵਨ ਬੀਮੇ ਵਾਲਾ ਕੰਮ ਕਰੂਗਾ, ਇਸ ਕਰਕੇ ਚਾਹੁੰਦੇ ਆ। ਪਰ ਬੀਜੇਪੀ ਵੀ ਜਾਣਦੀ ਵੀ ਭਾਈ ਵੱਡੇ ਰੁਤਬੇ ਜਿਹੜੇ ਉਹ ਆਪਣੇ ਹੱਥ ਦੇ ਵਿੱਚ ਰੱਖਣੇ, ਸਹਿਯੋਗੀਆਂ ਦੇ ਹੱਥ ਦੇ ਵਿੱਚ ਨਹੀਂ। ਜਿਹੜਾ ਇੱਥੇ ਵਿੱਤ ਵਿਭਾਗ ਆ, ਵਿਦੇਸ਼ ਵਿਭਾਗ ਆ, ਰੱਖਿਆ ਵਿਭਾਗ ਆ, ਰੇਲਾਂ ਵਾਲਾ ਮਹਿਕਮਾ, ਜਿਹੜੇ ਭਾਰਤ ਦੇ ਬਹੁਤ ਵੱਡੇ ਬਜਟ ਵਾਲੇ ਮਹਿਕਮੇ ਆ, ਉਹ ਸਾਰੇ ਬੀਜੇਪੀ ਨੇ ਆਪਦੇ ਕੋਲੇ ਰੱਖੇ।
ਅੱਛਾ, ਵੀਹ ਜੂਨ ਤੱਕ ਕਿਹੜੇ ਕਿਹੜੇ ਚਾਰ ਐਮਪੀਜ਼ ਨੇ ਜਿਨ੍ਹਾਂ ਨੂੰ ਅਸਤੀਫੇ ਦੇਣੇ ਪੈਣੇ ਆ?
ਦੇਖੋ, ਪੰਜਾਬ ਦੇ ਵਿੱਚ ਚਾਰ ਜਿਹੜੇ ਐਮਪੀ ਬਣੇ ਆ, ਵਿਧਾਨ ਸਭਾ ਦੇ ਮੈਂਬਰ ਜਿਹੜੇ ਆ, ਪੰਜਾਬ ਦੇ ਵਿੱਚ ਚਾਰ ਜਣੇ ਐਮਪੀ ਬਣੇ ਆ, ਜਿਵੇਂ ਕਿ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਕਿ ਆਪਾਂ ਜਾਣਦੇ ਕਿ ਇਧਰ ਬਾਬਾ ਬਕਾਲਾ ਦੇ ਵੱਲੋਂ ਵਿਧਾਨ ਸਭਾ ਦੇ ਮੈਂਬਰ ਤੇ ਐਤਕੀ ਗੁਰਦਾਸਪੁਰ ਤੋਂ ਸੰਸਦ ਮੈਂਬਰ ਬਣ ਗਏ। ਰਾਜਾ ਵੜਿੰਗ ਗਿੱਦੜਬਾਹਾ ਦੇ ਵਿਧਾਇਕ ਜਿਹੜੇ ਕਿ ਲੁਧਿਆਣੇ ਤੋਂ ਸੰਸਦ ਮੈਂਬਰ ਬਣ ਗਏ। ਜਿਹੜੇ ਰਾਜਕੁਮਾਰ ਚੱਬੇਵਾਲ ਆ, ਉਹ ਹੈਗੇ ਜੀ ਚੱਬੇਵਾਲ ਤੋਂ ਵਿਧਾਨ ਸਭਾ ਦੇ ਮੈਂਬਰ, ਪਰ ਉਹ ਹੁਣ ਹੁਸ਼ਿਆਰਪੁਰ ਤੋਂ ਬਣ ਗਏ ਜੀ ਮੈਂਬਰ ਲੋਕ ਸਭਾ ਦੇ। ਜਿਹੜੇ ਮੀਤ ਹੇਅਰ ਆ, ਬਰਨਾਲੇ ਤੋਂ ਵਿਧਾਨ ਸਭਾ ਦੇ ਮੈਂਬਰ, ਜਿਹੜੇ ਕਿ ਬਣ ਗਏ ਸੰਗਰੂਰ ਤੋਂ ਲੋਕ ਸਭਾ ਦੇ ਮੈਂਬਰ। ਇਹਨਾਂ ਨੂੰ ਨਿਯਮਾਂ ਦੇ ਮੁਤਾਬਕ ਆਪਣੀ ਵਿਧਾਨ ਸਭਾ ਤੋਂ ਅਸਤੀਫਾ ਦੇਣਾ ਪੈਣਾ ਤੇ ਅੱਜ ਇਹ ਜਾਣਕਾਰੀ ਮਿਲ ਗਈ ਜੀ ਕਿ ਇਹਨਾਂ ਨੂੰ ਨਿਯਮਾਂ ਮੁਤਾਬਕ ਵੀਹ ਜੂਨ ਤੱਕ ਅਸਤੀਫਾ ਦੇਣਾ ਪੈਣਾ। ਵੀਹ ਜੂਨ ਤੱਕ ਇਹਨਾਂ ਨੇ ਹਾਲੇ ਤੱਕ ਅਸਤੀਫਾ ਦਿੱਤਾ ਨਹੀਂ, ਕਿਉਂਕਿ ਲੋਕ ਸਭਾ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਜਿਹੜਾ ਗਜਟ ਛਾਪਿਆ ਜਾਂਦਾ, ਉਸ ਗਜਟ ਦੇ ਵਿੱਚ ਜਿਹੜੇ ਇਹ ਨਾਂ ਛਾਪੇ ਜਾਣੇ ਆ ਵੀ ਭਾਈ ਹੁਣ ਲੋਕ ਸਭਾ ਦਾ ਮੈਂਬਰ ਕਿੱਥੋਂ ਕਿਹੜਾ ਕਿਹੜਾ ਹੈਗਾ, ਉਹ ਤਾਂ ਛਾਪੇ ਜਾਂਦੇ ਜੇਕਰ ਇਹਨਾਂ ਨੇ ਆਪਣਾ ਪਿਛਲੇ ਅਹੁਦੇ ਤੋਂ ਅਸਤੀਫਾ ਦਿੱਤਾ ਹੋਊਗਾ। ਸੋ ਵੀਹ ਜੂਨ ਤੱਕ ਇਹਨਾਂ ਨੇ ਚਾਰਾਂ ਜਣਿਆਂ ਨੇ ਆਪਣੀ ਵਿਧਾਨ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇਣਾ ਤੇ ਫਿਰ ਤਿੰਨਾਂ ਚੌਹਾਂ ਮਹੀਨਿਆਂ ਬਾਅਦ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਜ਼ਿਮਨੀ ਚੋਣ ਹੋਊਗੀ।
ਅੱਛਾ, ਇਹ ਜਿਹੜੀ ਨਵੀਂ ਸਰਕਾਰ ਆ, ਇਹ ਚੰਗੀ ਤਰ੍ਹਾਂ ਹਾਲੇ ਫੰਕਸ਼ਨਲ ਵੀ ਨਹੀਂ ਹੋਈ, ਮੋਹਨ ਭਾਗਵਤ ਦਬਕੇ ਮਾਰ ਰਹੇ ਉਹਨਾਂ ਨੂੰ?
ਦੇਖੋ, ਕੁਝ ਕੁ ਲੋਕ ਤਾਂ ਇਹ ਗੱਲ ਕਹਿੰਦੇ ਵੀ ਜਿਹੜੀਆਂ ਗੱਲਾਂ ਮੋਹਨ ਭਾਗਵਤ ਆਰਐਸਐਸ ਦੇ ਮੁਖੀ ਨੇ ਕਹੀਆਂ, ਉਹਦਾ ਅਰਥ ਇਹ ਆ ਕਿ ਉਹ ਬੀਜੇਪੀ ਦੀ ਕਾਰਜ ਪ੍ਰਣਾਲੀ ਤੋਂ ਬਹੁਤਾ ਸੰਤੁਸ਼ਟ ਨਹੀਂ। ਪਰ ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਮੋਹਨ ਭਾਗਵਤ ਨੇ ਜਿਹੜੀਆਂ ਗੱਲਾਂ ਕਹੀਆਂ ਜੀ, ਉਹ ਬਿਲਕੁਲ ਨਿਰਪੱਖ ਕਹੀਆਂ ਤੇ ਪੰਜਾਬੀ ਮੀਡੀਆ ਦੇ ਵੱਡੇ ਹਿੱਸੇ ਨੇ ਮੋਹਨ ਭਾਗਵਤ ਨੂੰ ਬੜੇ ਲੰਮੇ ਸਮੇਂ ਬਾਅਦ ਨਿਰਪੱਖਤਾ ਦੇ ਤੌਰ ਦੇ ਉੱਤੇ ਜਾਣਿਆ, ਕਿਉਂਕਿ ਉਹਨਾਂ ਦੀ ਗੱਲ ਦੇ ਵਿੱਚੋਂ ਕਈ ਵਾਰੀ ਇੱਕ ਪਾਸੜਤਾ ਵੀ ਝਲਕਦੀ ਹੁੰਦੀ। ਪਰ ਐਤਕੀ ਦੀ ਗੱਲ ਜਿਹੜੀ ਉਹਨਾਂ ਨੇ ਸਹੀ ਵੀ ਕੀਤੀ ਆ, ਉਹਨਾਂ ਨੇ ਕਿਹਾ ਜੀ ਕਿ ਇਹ ਚੋਣਾਂ ਜਿਹੜੀਆਂ, ਕੋਈ ਵੀ ਚੋਣ ਹੋਵੇ, ਉਹ ਕਹਿੰਦੇ ਮੁਕਾਬਲਾ ਤਾਂ ਹੁੰਦਾ ਹੀ ਹੈ, ਦੌੜ ਤਾਂ ਹੁੰਦੀ ਹੈ, ਪਰ ਦੌੜ ਦੇ ਵਿੱਚ ਇਖਲਾਕ ਤੋਂ ਸੱਖਣੀ ਗੱਲ ਨਹੀਂ ਹੋਣੀ ਚਾਹੀਦੀ। ਪਰ ਇੱਥੇ ਐਤਕੀ ਇਉਂ ਪ੍ਰਤੀਤ ਹੋਇਆ ਲੋਕ ਸਭਾ ਚੋਣਾਂ 'ਚ ਜਿਵੇਂ ਯੁੱਧ ਹੋ ਰਿਹਾ ਹੁੰਦਾ, ਨਫ਼ਰਤ ਦੀਆਂ ਗੱਲਾਂ ਕੀਤੀਆਂ ਗਈਆਂ ਵੱਖ-ਵੱਖ ਧਿਰਾਂ ਦੇ ਵੱਲੋਂ। ਉਹ ਕਹਿੰਦੇ ਮਣੀਪੁਰ ਦੇ ਵਿੱਚ ਇੱਕ ਸਾਲ ਤੋਂ ਅੱਗ ਲੱਗੀ ਪਈ ਆ, ਮਣੀਪੁਰ ਦੇ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸੋ ਉਹਨਾਂ ਨੇ ਕੁਝ ਕੁ ਗੱਲਾਂ ਐਸੀਆਂ ਕਹੀਆਂ ਵੀ ਭਾਈ ਤੁਸੀਂ ਮਰਿਆਦਾ ਤੋਂ ਸੱਖਣੀਆਂ ਗੱਲਾਂ ਕੀਤੀਆਂ, ਕਿਸੇ ਵੀ ਦੇਸ਼ ਦੇ ਵਿੱਚ ਇਦਾਂ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਜੀ।
ਹੂੰ ਹੂੰ ਅੱਛਾ, ਦੂਜਾ ਝੋਨੇ ਦੀ ਲਵਾਈ ਤੁਸੀਂ ਦੱਸਿਆ ਵੀ ਸ਼ੁਰੂ ਹੋ ਗਈ ਆ। ਪਹਿਲਾਂ ਤਾਂ ਚੀਫ ਮਿਨਿਸਟਰ ਕਹਿੰਦੇ ਸੀ ਵੀ ਝੋਨੇ ਦਾ ਬੀ ਹੋਰ ਲੈਣਾ, ਹੋਰ ਪਨੀਰੀ ਹੋਊਗੀ, ਜਿਹੜੀ ਰਵਾਇਤੀ ਤੌਰ ਤੇ ਪਹਿਲਾਂ ਪਨੀਰੀ ਲੱਗਦੀ ਰਹੀ ਆ ਉਹ ਪਾਣੀ ਬਹੁਤ ਪੀਂਦੀ ਆ, ਉਹ ਨਹੀਂ ਲੱਗਣ ਦੇਣੀ। ਹੁਣ ਕਿਹੜੀ ਪਨੀਰੀ ਚੱਲ ਰਹੀ ਹੈ ਇਹ?
ਸੰਤ ਸਾਹਿਬ, ਇਹ ਅਸਲ ਦੇ ਵਿੱਚ ਨਾ ਵੀ ਜੋ ਇਹ ਕਿਸੇ ਇੱਕ ਕਿਸਮ ਦੀ ਪਨੀਰੀ ਨਹੀਂ ਗੀ, ਵੱਖ-ਵੱਖ ਲੋਕਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਵੱਖੋ ਵੱਖਰੀਆਂ ਕਿਸਮਾਂ ਦੀ ਪਨੀਰੀ ਬੀਜੀ ਹੈ। ਸੋ ਪੰਜਾਬ ਦੀ ਸਰਕਾਰ ਦੇ ਵੱਲੋਂ ਖੇਤੀਬਾੜੀ ਮਹਿਕਮੇ ਦੇ ਵੱਲੋਂ ਸੁਝਾਈ ਹੋਈ ਪਨੀਰੀ ਵੀ ਕਈਆਂ ਨੇ ਬੀਜਣੀ ਸ਼ੁਰੂ ਕੀਤੀ ਹੈ, ਲਾਉਣੀ ਸ਼ੁਰੂ ਕੀਤੀ ਹੈ।
ਤੇ ਕਈਆਂ ਨੇ ਉਸ ਗੱਲ ਤੋਂ ਉਲਟ ਜਿਹੜਾ ਉਹਨਾਂ ਦਾ ਪੁਰਾਣਾ ਤਜਰਬਾ ਉਹਦੇ ਮੁਤਾਬਕ ਜਿਹੜੀ ਉਹਨਾਂ ਨੂੰ ਠੀਕ ਲੱਗਦੀ ਵੀ ਵੱਧ ਝਾੜ ਵਾਲੀ ਹੈ, ਛੇਤੀ ਫਸਲ ਆ ਜਿਹੜੀ ਉਹ ਕਾਮਯਾਬ ਹੁੰਦੀ ਹੈ, ਜਿਹਦੇ ਉੱਤੇ ਸਪਰੇਅ ਦੀ ਲੋੜ ਘੱਟ ਪਵੇ, ਖਾਦ ਦੀ ਲੋੜ ਘੱਟ ਪਵੇ, ਵੱਖ-ਵੱਖ ਲੋਕਾਂ ਨੇ ਉਵੇਂ ਬੀਜੀ ਜਿਹੜੀ ਲਾਉਣੀ ਸ਼ੁਰੂ ਕੀਤੀ ਹੈ। ਪਰ ਅੱਜ ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਨਿਯਮਾਂ ਦੇ ਮੁਤਾਬਕ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋ ਗਿਆ। ਪੰਜਾਬ ਦੇ ਤੇਈ ਜ਼ਿਲ੍ਹੇ ਆ, ਤੇਈਆਂ ਦੇ ਤੇਈਆਂ ਜ਼ਿਲ੍ਹਿਆਂ ਦੇ ਵਿੱਚ ਇੱਕਦਮ ਝੋਨੇ ਦੀ ਲਵਾਈ ਦਾ ਕੰਮ ਨਹੀਂ ਸ਼ੁਰੂ ਹੋਇਆ। ਛੇ ਜ਼ਿਲ੍ਹੇ ਹੁਣ, ਦੋ ਚਾਰ ਪੰਜ ਦਿਨਾਂ ਬਾਅਦ ਤਿੰਨ ਚਾਰ ਪੰਜ ਜ਼ਿਲ੍ਹੇ ਫੇਰ, ਫਿਰ ਤਿੰਨ ਚਾਰ ਪੜਾਵਾਂ ਦੇ ਵਿੱਚ ਆ ਇਹ। ਸੋ ਅੱਜ ਜਿਹੜੇ ਛੇ ਜ਼ਿਲ੍ਹੇ ਚ ਫਰੀਦਕੋਟ ਆ, ਫਾਜ਼ਿਲਕਾ, ਫਿਰੋਜ਼ਪੁਰ ਆ, ਮੁਕਤਸਰ ਸਾਹਿਬ ਆ, ਮੋਗਾ, ਮਾਨਸਾ, ਇਧਰਲੇ ਜ਼ਿਲ੍ਹੇ ਹੈਗੇ ਆ। ਸੋ ਮਾਲਵੇ ਦੇ ਉਹ ਪੱਟੀ ਆ ਜਿਹੜੀ ਉਹ ਅੱਜ ਕਵਰ ਹੋਣੀ ਸ਼ੁਰੂ ਹੋ ਗਈ ਆ। ਪਰ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਐਤਕੀ ਝੋਨੇ ਹੇਠਾਂ ਰਕਬਾ ਵਧੂਗਾ, ਘਟੂਗਾ ਨਹੀਂ। ਆਪਾਂ ਕੱਲ ਵੀ ਗੱਲ ਕੀਤੀ ਸੀ ਵੀ ਨਰਮਾ ਪੱਟੀ ਤਾਂ ਬਿਲਕੁਲ ਜਵਾਬ ਦੇਈ ਜਾਂਦੀ ਆ। ਉਹ ਕਹਿੰਦੇ ਮਾੜਾ ਬੀ ਨਰਮੇ ਦਾ, ਮਾੜੀਆਂ ਸਪਰੇਆਂ ਨਰਮੇ ਦੀਆਂ, ਮਾੜੀਆਂ ਖਾਦਾਂ ਨਰਮੇ ਦੀਆਂ, ਮਾੜਾ ਸਭ ਕੁਝ ਮਿਲਦਾ, ਚਿੱਟੀ ਮੱਖੀ ਤੇ ਗੁਲਾਬੀ ਸੁੰਡੀ ਨੇ ਸਾਨੂੰ ਰਗੜ ਕੇ ਰੱਖਤਾ। ਇਸ ਕਰਕੇ ਐਤਕੀ ਪੰਜਾਬ ਦੇ ਵਿੱਚ ਬਹੁਤ ਘੱਟ ਨਰਮਾ ਬੀਜਿਆ ਜਾ ਰਿਹਾ। ਉਹ ਸਾਰੇ ਕਿਸਾਨ ਐਤਕੀ ਝੋਨਾ ਬੀਜਣਗੇ ਜੀ।
ਹੂੰ ਹੂੰ ਤੇ ਸਤਲੁਜ ਦਰਿਆ 'ਚ ਕਿੰਨਾ ਕੁ ਪਾਣੀ ਆ ਗਿਆ ਜੀ ਵੀ ਜਿਹੜੇ ਮੁੰਡੇ ਡੁੱਬ ਕੇ ਮਰ ਗਏ, ਗਰਮੀ ਤੋਂ ਨਹਾਉਣ ਗਏ ਸੀ?
ਅਸਲ ਦੇ ਵਿੱਚ ਜੀ ਲੁਧਿਆਣਾ ਦੇ ਵਿੱਚ ਪਿੰਡ ਜਿਹੜਾ ਕਾਸਾਬਾਦ, ਉੱਥੋਂ ਦੇ ਪੰਜ ਨੌਜਵਾਨ ਆ ਜਿਹੜੇ ਉਹ ਪਤਾ ਲੱਗਾ ਜੀ ਕਿ ਅੱਜ ਸਤਲੁਜ ਦਰਿਆ ਦੇ ਵੱਲ ਨਹਾਉਣ ਗਏ ਸੀਗੇ, ਤੇ ਜਦੋਂ ਇਹ ਨੌਜਵਾਨ ਨਹਾਉਣ ਗਏ ਤੇ ਤੈਰਨਾ ਨਹੀਂ ਸੀ ਆਉਂਦਾ, ਡੂੰਘੇ ਪਾਣੀ ਦੇ ਵਿੱਚ ਵੜ ਗਏ ਜਾਂ ਤਿਲਕ ਗਏ, ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇਹਨਾਂ ਨੂੰ ਪੰਜਾਂ ਜਣਿਆਂ ਨੂੰ ਲੱਭਿਆ ਨਹੀਂ ਜਾ ਸਕਿਆ। ਪਰ ਅੱਜ ਗੋਤਾਖੋਰਾਂ ਨੇ ਦੋ ਜਣਿਆਂ ਦੀ ਲਾਸ਼ ਲੱਭ ਲਈ ਹੈ ਤੇ ਤਿੰਨ ਨੌਜਵਾਨ ਹਾਲੇ ਤੱਕ ਲੱਭਣੇ ਬਾਕੀ ਆ। ਵੈਸੇ ਥਿੰਦ ਸਾਹਿਬ, ਹਰ ਸਾਲ ਪੰਜਾਬ ਦੇ ਵਿੱਚੋਂ ਕਈ ਦਰਜਨ ਮੁੰਡਿਆਂ ਦੀਆਂ, ਬੱਚਿਆਂ ਦੀਆਂ ਲਾਸ਼ਾਂ ਏਦਾਂ ਮਿਲਦੀਆਂ, ਗੋਤਾਖੋਰਾਂ ਵੱਲੋਂ ਲੱਭੀਆਂ ਜਾਂਦੀਆਂ, ਕਿਉਂਕਿ ਜਿਵੇਂ ਜਿਵੇਂ ਗਰਮੀ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ, ਜਿਵੇਂ ਪੰਤਾਲੀ, ਛਿਆਲੀ, ਸੰਤਾਲੀ ਡਿਗਰੀ ਟੈਂਪਰੇਚਰ ਹੋ ਗਿਆ, ਸਕੂਲਾਂ ਦੇ ਵਿੱਚ ਛੁੱਟੀਆਂ ਮਿਲੀਆਂ, ਬੱਚੇ ਆ ਜਿਹੜੇ, ਨੌਜਵਾਨ ਆ ਜਿਹੜੇ, ਉਹ ਕਿਸੇ ਦਰਿਆ ਦੇ ਵਿੱਚ, ਕਿਸੇ ਨਹਿਰ ਦੇ ਵਿੱਚ, ਕਿਸੇ ਸੂਏ ਦੇ ਵਿੱਚ, ਕਿਸੇ ਕੱਸੀ ਦੇ ਵਿੱਚ ਨਹਾਉਣ ਚਲੇ ਜਾਂਦੇ ਆ, ਤੇ ਸੌ ਦੇ ਵਿੱਚੋਂ ਮੇਰਾ ਖਿਆਲ ਇੱਕ ਪਰਸੈਂਟ ਐਸੇ ਹੋਣਗੇ ਜਿਹਨਾਂ ਨੂੰ ਤੈਰਨਾ ਆਉਂਦਾ, ਬਹੁਤਿਆਂ ਨੂੰ ਤੈਰਨਾ ਨਹੀਂ ਆਉਂਦਾ। ਸੋ ਜਿਹਦੇ ਕਰਕੇ ਉਹ ਵਿਚਾਰੇ ਮੌਤ ਦੀ ਬੁੱਕਲ 'ਚ ਚਲੇ ਜਾਂਦੇ ਆ। ਸੋ ਇਹ ਬੜੇ ਦੁਖਦਾਈ ਪਹਿਲੂ ਹੈਗਾ ਜੀ।
ਅੱਛਾ, ਜਿਹੜੀ ਜਲੰਧਰ ਪੱਛਮੀ ਸੀਟ ਆ, ਇਹ ਕਿਵੇਂ ਵਕਾਰੀ ਸੀਟ ਕਿਵੇਂ ਬਣ ਗਈ ਹੈ?
ਇਹ ਵਕਾਰੀ ਸੀਟ ਇਸ ਕਰਕੇ ਬਣ ਗਈ ਜੀ ਕਿਉਂਕਿ ਜਲੰਧਰ ਦੇ ਵਿੱਚੋਂ ਆਪਾਂ ਜਾਣਦੇ ਕਿ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਹੁਣੇ-ਹੁਣੇ ਮੈਂਬਰ ਪਾਰਲੀਮੈਂਟ ਬਣੇ ਆ। ਮੈਂਬਰ ਪਾਰਲੀਮੈਂਟ ਬਣੇ ਆ ਤੇ ਜਿਹੜੀਆਂ ਨੌ ਸੀਟਾਂ ਨੇ ਜਲੰਧਰ ਲੋਕ ਸਭਾ ਖੇਤਰ ਦੇ ਵਿੱਚ, ਨੌ ਵਿਧਾਨ ਸਭਾ ਦੀਆਂ ਸੀਟਾਂ, ਉਹ ਨੌ ਦੀਆਂ ਨੌ ਜਿਹੜੇ ਉਹ ਐਤਕੀ ਕਾਂਗਰਸ ਦੇ ਹਿੱਸੇ ਦੇ ਵਿੱਚ ਗਈਆਂ। ਕਾਂਗਰਸ ਪਹਿਲੇ ਨੰਬਰ ਦੇ ਉੱਤੇ ਰਹੀ ਹੈ। ਕਈ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਦੂਜੇ ਨੰਬਰ ਤੇ ਹੈ, ਕਈ ਸੀਟਾਂ ਦੇ ਉੱਤੇ ਬੀਜੇਪੀ ਦੂਜੇ ਨੰਬਰ ਦੇ ਉੱਤੇ ਹੈ। ਹੁਣ ਜਦੋਂ ਸ਼ੀਤਲ ਅੰਗੁਰਾਲ ਦੇ ਅਸਤੀਫੇ ਨੂੰ ਮਨਜ਼ੂਰ ਕਰਨ ਕਰਕੇ ਦਸ ਜੁਲਾਈ ਨੂੰ ਜਲੰਧਰ ਪੱਛਮੀ ਵਾਲੀ ਸੀਟ ਤੇ ਜ਼ਿਮਨੀ ਚੋਣ ਹੋਣੀ ਹੈ, ਤਾਂ ਆਮ ਆਦਮੀ ਪਾਰਟੀ ਇਹ ਗੱਲ ਚਾਹੁੰਦੀ ਜੀ ਕਿ ਕਿਉਂਕਿ ਸਾਡੀ ਸੀਟ ਸੀ, ਸ਼ੀਤਲ ਅੰਗੁਰਾਲ ਸਾਡਾ ਸੀ, ਇਸ ਕਰਕੇ ਇਹ ਸੀਟ ਸਾਡੀ ਝੋਲੀ ਦੇ ਵਿੱਚ ਪਵੇ।
ਬੀਜੇਪੀ ਇਹ ਚਾਹੁੰਦੀ ਆ ਵੀ ਭਾਈ ਹੁਣ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਰਿੰਕੂ ਬੀਜੇਪੀ ਦੇ ਵਿੱਚ ਹੈ, ਇਸ ਕਰਕੇ ਸੀਟ ਸਾਡੀ ਝੋਲੀ 'ਚ ਪਵੇ। ਕਾਂਗਰਸ ਇਹ ਚਾਹੁੰਦੀ ਹੈ ਵੀ ਭਾਈ ਮੈਂਬਰ ਪਾਰਲੀਮੈਂਟ ਇੱਥੇ ਸਾਡੇ ਆ ਤੇ ਇਸ ਕਰਕੇ ਸਾਡੀ ਝੋਲੀ 'ਚ ਪਵੇ। ਪਰ ਮੈਂ ਅੱਜ ਹੈਰਾਨ ਜ਼ਰੂਰ ਹੋਇਆ ਕਿ ਆਮ ਆਦਮੀ ਪਾਰਟੀ ਜਲੰਧਰ ਪੱਛਮੀ ਜਿੱਥੇ ਕਿ ਚੋਣ ਹੋਣੀ ਆ, ਉਹਦੇ ਵਿੱਚ ਲੋਕ ਸਭਾ ਦੀ ਇਸ ਚੋਣ ਦੇ ਵਿੱਚ ਜਲੰਧਰ ਪੱਛਮੀ ਵਿਧਾਨ ਸਭਾ ਹਲਕਾ ਜਿਹੜਾ, ਉੱਥੇ ਆਮ ਆਦਮੀ ਪਾਰਟੀ ਤੀਜੇ ਨੰਬਰ ਦੇ ਉੱਤੇ ਰਹੀ ਹੈ। ਦੂਜੇ ਨੰਬਰ ਦੇ ਉੱਤੇ ਵੋਟਾਂ ਦੇ ਮਾਮਲੇ 'ਚ ਬੀਜੇਪੀ ਰਹੀ ਹੈ ਤੇ ਪਹਿਲੇ ਨੰਬਰ ਦੇ ਉੱਤੇ ਕਾਂਗਰਸ ਜੀ।
ਬਿੱਟੂ ਨੇ ਐਲਾਨ ਕੀਤਾ ਦੁਬਾਰਾ ਫੇਰ ਕਿ ਸਾਡੀ ਸਰਕਾਰ ਬਣੇਗੀ ਔਰ ਉਹ ਖੁਸ਼ੀ ਮਨਾ ਰਹੇ ਹੋਣੇ ਮੇਰਾ ਖਿਆਲ।
ਹਾਂ ਬਿਲਕੁਲ ਜੀ, ਬਿੱਟੂ ਹੋਰਾਂ ਨੂੰ ਚਾਅ ਬਹੁਤ ਆ। ਬਿੱਟੂ ਹੋਰਾਂ ਨੂੰ ਕੇਂਦਰੀ ਰਾਜ ਮੰਤਰੀ ਦਾ ਰੁਤਬਾ ਮਿਲਿਆ, ਫੂਡ ਪ੍ਰੋਸੈਸਿੰਗ ਵਾਲਾ ਤੇ ਰੇਲਵੇ ਡਿਪਾਰਟਮੈਂਟ ਆ ਜਿਹੜਾ, ਉਹ ਬੜੇ ਬਾਗੋ ਬਾਗ ਆ ਜੀ। ਉਹ ਕਹਿੰਦੇ ਦੇਖੋ ਜੀ ਮੈਂ ਪੈਰ ਪੱਟ ਲਿਆ ਮੁੱਖ ਮੰਤਰੀ ਦੇ ਅਹੁਦੇ ਵੱਲ ਤੇ ਮੁੱਖ ਮੰਤਰੀ ਦੇ ਅਹੁਦੇ ਤੱਕ ਉਹ ਕਹਿੰਦੇ ਮੈਂ ਸਤਾਈ ਦੇ ਵਿੱਚ ਹੀ ਪਹੁੰਚ ਜਾਣਾ। ਸੋ ਇੱਥੋਂ ਇਸ ਗੱਲ ਦਾ ਵੀ ਪਤਾ ਲੱਗਦਾ ਵੀ ਬੀਜੇਪੀ ਆ ਜਿਹੜੀ, ਉਹ ਜਿਹੜੇ ਸਿੱਖ ਚਿਹਰਿਆਂ ਨੂੰ ਮੂਹਰੇ ਕਰਕੇ ਹੀ ਇੱਕ ਦਾਅ ਖੇਡਣਾ ਚਾਹੁੰਦੀ ਹੈ। ਵੈਸੇ ਤਾਂ ਸੁਨੀਲ ਜਾਖੜ ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਆ ਤੇ ਉਹਨਾਂ ਨੇ ਬਹੁਤ ਭੰਨਘੜ ਕੀਤੀ, ਪਰ ਉਹਨਾਂ ਦੇ ਉੱਤੇ ਨਹੀਂ ਗੁਣਾ ਪਿਆ, ਉਹਨਾਂ ਨੂੰ ਨਾ ਰਾਜ ਸਭਾ ਦੇ ਵਿੱਚ ਲਿਆ ਤੇ ਨਾ ਉਹਨਾਂ ਨੂੰ ਕੋਈ ਇਸ ਤਰੀਕੇ ਦਾ ਰੁਤਬਾ ਮਿਲਿਆ। ਪਰ ਹਾਰੇ ਹੋਏ ਰਵਨੀਤ ਬਿੱਟੂ ਨੂੰ ਜੇਕਰ ਰੁਤਬਾ ਮਿਲਿਆ ਤਾਂ ਉਹਦੇ ਪਿੱਛੇ ਕਾਰਨ ਇਹੀ ਮੰਨਿਆ ਜਾਂਦਾ ਕਿ ਉਹ ਸਿੱਖ ਚਿਹਰਿਆਂ ਨੂੰ ਮੂਹਰੇ ਕਰਕੇ ਤੇ ਆਪਦੀ ਬਾਜ਼ੀ ਖੇਡਣੀ ਚਾਹੁੰਦੇ ਵੀਹ ਸੌ ਸਤਾਈ ਦੇ ਵਿੱਚ।
ਤੇ ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਸੀਗੇ ਉਹ ਤਾਂ ਬਣ ਗਏ ਨੇ ਐਮਪੀ, ਉਹਨਾਂ ਦੀ ਥਾਂ ਕੌਣ ਲਵੇਗਾ ਹੁਣ?
ਦੇਖੋ ਇਸ ਗੱਲ ਦੇ ਉੱਤੇ ਲੌਬਿੰਗ ਜਾਰੀ ਹੈ ਜੀ, ਹੁਣ ਜਿਹੜੀਆਂ ਵੱਖ-ਵੱਖ ਜੋੜ ਤੋੜ ਦਾ ਸਿਲਸਿਲਾ ਜਾਰੀ ਹੈ। ਰਾਜਾ ਵੜਿੰਗ ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਉਵੇਂ ਨਹੀਂ ਭੂਮਿਕਾ ਨਿਭਾ ਸਕਣਗੇ ਕਿਉਂਕਿ ਉਹਨਾਂ ਨੇ ਦਿੱਲੀ ਜਾਣ ਆਉਣ ਹੋਣਾ। ਉਹ ਹੁਣ ਦੇਖੋ ਵਿਧਾਇਕ ਰਹਿਣੇ ਨੀ ਗੇ ਤੇ ਉਹ ਬਣ ਗਏ ਜੀ ਲੋਕ ਸਭਾ ਦੇ ਮੈਂਬਰ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਹੈ ਤੇ ਪ੍ਰਧਾਨਗੀ ਛੱਡਣੀ ਪੈਣੀ ਹੈ, ਇੱਕ ਤਾਂ ਗੱਲ ਇਹ ਆ। ਹੁਣ ਜਦੋਂ ਉਹਨਾਂ ਨੇ ਪ੍ਰਧਾਨਗੀ ਛੱਡ ਦਿੱਤੀ ਤੇ ਫਿਰ ਉਸ ਤੋਂ ਬਾਅਦ ਕੌਣ ਪ੍ਰਧਾਨ ਬਣੂਗਾ, ਇਹ ਜੋੜ ਤੋੜ ਵਾਲੀ ਗੱਲ ਹੈ। ਉਹਦੇ ਵਿੱਚ ਮੰਨਿਆ ਇਹ ਜਾ ਰਿਹਾ ਜੀ ਕਿ ਦੇਖੋ ਇੱਕ ਤਾਂ ਦੌੜ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੀ ਆ, ਰਾਣਾ ਗੁਰਜੀਤ ਸਿੰਘ ਵੀ ਆ, ਕੁਝ ਕੁ ਹੋਰ ਚਿਹਰੇ ਵੀ ਆ, ਪਰ ਸੁਖਪਾਲ ਸਿੰਘ ਖਹਿਰਾ ਨਾਲ ਗੱਲ ਇਹ ਜੁੜਦੀ ਜੀ ਕਿ ਉਹ ਸੰਗਰੂਰ ਤੋਂ ਹਾਰੇ ਐਤਕੀ ਤੇ ਉਹਨਾਂ ਨੇ ਇੱਕ ਦੋ ਵਾਰੀ ਪਾਰਟੀ ਵੀ ਬਦਲੀ ਆ। ਸੁਖਜਿੰਦਰ ਸਿੰਘ ਰੰਧਾਵਾ ਸੀਨੀਅਰ ਆਗੂ ਆ, ਪਰ ਉਹ ਆਪ ਮੈਂਬਰ ਪਾਰਲੀਮੈਂਟ ਬਣ ਗਏ ਆ। ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਵਿਰੋਧੀ ਧਿਰ ਦੇ ਨੇਤਾ ਹੈਗੇ ਆ। ਸੋ ਕਾਂਗਰਸ ਆ ਜਿਹੜੀ ਉਹ ਇਸ ਵੇਲੇ ਇੱਕ ਭਰੋਸੇਯੋਗ ਜਿਹੜਾ ਕਿ ਸਾਰੇ ਮਸਲਿਆਂ ਨੂੰ ਸਮਝਦਾ ਹੋਵੇ ਤੇ ਉਹਨੂੰ ਪ੍ਰਧਾਨਗੀ ਦਾ ਰੁਤਬਾ ਦੇਊਗੀ। ਮੇਰਾ ਖਿਆਲ ਆ ਵੀ ਦੇਖਦੇ ਆ, ਇਹਦੇ ਤੇ ਜੋੜ ਤੋੜ ਜਾਰੀ ਹੈ ਜੀ।
ਕੀ ਪ੍ਰਧਾਨਗੀ ਤੇ ਆਪੋਜੀਸ਼ਨ ਦਾ ਲੀਡਰ ਇੱਕੋ ਹੀ ਵਿਅਕਤੀ ਹੋ ਸਕਦਾ?
ਨਹੀਂ ਜੀ ਨਹੀਂ, ਇਹ ਇੱਕੋ ਵਿਅਕਤੀ ਨਹੀਂ ਹੋ ਸਕਦਾ। ਪ੍ਰਧਾਨ ਦੇ ਜ਼ਿੰਮੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਚੁੱਕਣਾ ਤੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਦਾ ਰੁਤਬਾ ਹੋਰ ਹੈ ਜੀ।
ਸੋ ਜੇ ਕਾਂਗਰਸ ਪਾਰਟੀ ਦੇ ਵਿੱਚ ਜ਼ਿਆਦਾ ਪਾਵਰ ਕਿਹਦੀ ਹੈ, ਪ੍ਰਧਾਨ ਦੀ ਜਾਂ ਕਿ ਆਪੋਜੀਸ਼ਨ ਦੇ ਲੀਡਰ ਦੀ?
ਨਹੀਂ, ਦੋਵਾਂ ਦੀ ਬਰਾਬਰੀ ਹੈ ਜੀ, ਦੋਵਾਂ ਦਾ ਆਪੋ ਆਪਣਾ ਰੁਤਬਾ, ਦੋਵਾਂ ਦੀ ਪਾਵਰ ਬਰਾਬਰੀ ਹੈ। ਦੋਵਾਂ ਦੇ ਵੱਲੋਂ ਹੀ ਆਪੋ ਆਪਣਾ ਰੁਤਬਾ ਹਾਸਲ ਕਰਨ ਦੇ ਲਈ ਜੋੜ ਤੋੜ ਬਹੁਤ ਕੀਤਾ ਜਾਂਦਾ ਤੇ ਦੋਵਾਂ ਦੇ ਕੋਲ ਹੀ ਕੈਬਨਿਟ ਰੈਂਕ ਆ। ਦੇਖੋ ਗੱਲ ਇਹ ਜੀ ਕਿ ਜਿਹੜਾ ਪ੍ਰਧਾਨ ਆ, ਉਹ ਪ੍ਰਧਾਨ ਦੇ ਕੋਲੇ ਵੀ ਕਾਫੀ ਸਿਕਿਉਰਿਟੀ ਹੁੰਦੀ ਹੈ ਤੇ ਕਾਫੀ ਉਹਦਾ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਸੂਬੇ ਦੇ ਵਿੱਚ ਨਾ ਹੁੰਦਾ, ਵਿਰੋਧੀ ਪਾਰਟੀ ਦਾ ਹੋਵੇ ਬੰਦਾ ਤੇ ਪ੍ਰਧਾਨ ਹੋਵੇ ਉਹ ਸੂਬੇ ਦਾ, ਤੇ ਫਿਰ ਉਹਦੀ ਵੈਸੇ ਹੀ ਥੋੜੀ ਜਿਹੀ ਠੁੱਕ ਹੁੰਦੀ ਹੈ ਵੀ ਭਾਈ ਇਹਦੇ ਹੱਥ ਦੇ ਵਿੱਚ ਵਾਗਡੋਰ ਆ ਇਸ ਵੇਲੇ ਪੰਜਾਬ ਦੀ। ਸੋ ਰਾਜਾ ਵੜਿੰਗ ਦਾ ਕੱਦ ਜੇਕਰ ਵੱਡਾ ਹੋਇਆ ਤੇ ਉਹ ਇਹ ਹੈ ਜੀ ਕਿ ਐਤਕੀ ਪੰਜਾਬ 'ਚ ਸੱਤ ਸੀਟਾਂ ਜਿੱਤੀਆਂ ਤੇ ਉਹਦੇ ਕੋਲੇ ਪੇਸ਼ਕਾਰੀ ਕਰਨ ਦਾ ਇਹ ਮੌਕਾ ਹੈਗਾ ਜੀ ਕਿ ਮੈਂ ਪੰਜਾਬ ਦੀ ਕਾਂਗਰਸ ਦੇ ਵਿੱਚ ਊਰਜਾ ਐਸੀ ਭਰੀ ਵੀ ਤੇਰਾਂ ਦੇ ਵਿੱਚੋਂ ਅਸੀਂ ਸੱਤ ਸੀਟਾਂ ਲੈ ਗਏ।
ਇਹ ਵੀ ਹੋ ਸਕਦਾ ਵੀ ਰਾਜਾ ਵੜਿੰਗ ਅਸਤੀਫਾ ਹੀ ਨਾ ਦੇਣ, ਉਹ ਐਮਪੀ ਵੀ ਰਹਿਣ ਤੇ ਪ੍ਰੈਜ਼ੀਡੈਂਟ ਵੀ ਰਹਿਣ।
ਨਹੀਂ, ਪਰ ਇਹ ਗੱਲ ਚੱਲਣੀ ਨਹੀਂ ਜੀ। ਦੋ ਰੁਤਬੇ ਜਿਹੜੇ ਜੇਕਰ ਇੱਕੋ ਵਿਅਕਤੀ ਕੋਲੇ ਹੋਣਗੇ ਤਾਂ ਬਹੁਤਾ ਸਮਾਂ ਨਿਭ ਨਹੀਂ ਸਕਦੇ। ਹੁਣ ਮੰਨ ਲਓ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋ ਜੇ ਤੇ ਉੱਥੇ ਮੰਨ ਲਓ ਵੀਹ ਦਿਨ ਪੱਚੀ ਦਿਨ ਰਹਿਣਾ ਪਵੇ ਤੇ ਓਨੀ ਦੇਰ ਤੱਕ ਪੰਜਾਬ ਦੇ ਵਿੱਚ ਗੈਰ ਹਾਜ਼ਰ ਰਵੇ ਪ੍ਰਧਾਨ, ਇਹ ਗੱਲ ਸੰਭਵ ਨਹੀਂ ਹੈਗੀ।
ਅੱਛਾ, ਨਰਿੰਦਰ ਮੋਦੀ ਹੋਰਾਂ ਨੇ ਜਿਹੜੇ ਮੰਤਰੀ ਨਿਯੁਕਤ ਕੀਤੇ ਨੇ, ਉਹਨਾਂ ਚੋਂ ਕਿੰਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ?
ਦੇਖੋ ਜੀ, ਮੈਂ ਬੜਾ ਹੈਰਾਨ ਹੋਇਆ ਜੀ ਇਸ ਗੱਲ ਦੇ ਉੱਤੇ ਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੈਬਨਿਟ ਦੇ ਵਿੱਚ ਮੰਤਰੀ ਆ ਇਕਹੱਤਰ ਜਾਣੇ, ਕੁੱਲ ਬਹੱਤਰ ਨੇ, ਇੱਕ ਪ੍ਰਧਾਨ ਮੰਤਰੀ ਸਾਹਿਬ ਆ, ਇਕਹੱਤਰ ਹੋਰ ਜਾਣੇ ਆ। ਇਹਨਾਂ ਇਕਹੱਤਰਾਂ ਦੇ ਵਿੱਚੋਂ ਅਠਾਈ ਮੰਤਰੀ ਇਹੋ ਜਿਹੇ ਆ ਜਿਨ੍ਹਾਂ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਪਰਚੇ ਦਰਜ ਆ। ਇਹਨਾਂ ਮੰਤਰੀਆਂ ਦੇ ਵਿੱਚੋਂ ਕਿਸੇ ਦੇ ਖਿਲਾਫ ਪੁਲਿਸ ਰਿਪੋਰਟ ਦਰਜ ਕਰਵਾਈ ਗਈ ਹੈ, ਕਿਸੇ ਦੇ ਖਿਲਾਫ ਉਨੱਤੀਆਂ ਦੇ ਵਿੱਚੋਂ ਉੱਨੀ ਮੰਤਰੀਆਂ ਦੇ ਖਿਲਾਫ ਤਾਂ ਗੰਭੀਰ ਅਪਰਾਧਿਕ ਮਾਮਲੇ ਦਰਜ ਹੈਗੇ ਆ। ਕਿਸੇ ਦੇ ਉੱਤੇ ਕਤਲ ਦੇ ਕੋਸ਼ਿਸ਼ ਦਾ, ਕਿਸੇ ਦੇ ਉੱਤੇ ਔਰਤਾਂ ਦੇ ਖਿਲਾਫ ਅਪਰਾਧ, ਕਿਸੇ ਦੇ ਉੱਤੇ ਨਫ਼ਰਤ ਭਰਿਆ ਭਾਸ਼ਣ ਦੇਣ ਦਾ ਪਰਚਾ ਦਰਜ ਹੈ। ਸੋ ਭਾਈ ਮਸ਼ਹੂਰੀ ਆਉਂਦੀ ਹੁੰਦੀ ਸੀ ਦਾਗ ਅੱਛੇ ਲਗਤੇ ਹੈ, ਪਰ ਪਾਰਲੀਮੈਂਟ ਦੇ ਵਿੱਚ ਵੀ ਇਹ ਕੰਮ ਚੱਲ ਪਿਆ ਜੀ।
ਹੂੰ ਹੂੰ ਸੋ ਪੰਜਾਬੀ ਫਿਲਮਾਂ ਬਾਰੇ ਦੱਸੋ ਜੀ, ਫਿਲਮਾਂ ਕਾਫੀ ਆ ਰਹੀਆਂ ਨੇ।
ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ ਜਿਹੜੇ ਸਾਡੇ red fm ਦੇ Vancouver ਦੇ ਸੂਝਵਾਨ ਸਰੋਤੇ ਉਹ ਜਾਣਦੇ ਜੀ ਕਿ ਪੰਜਾਬੀ ਫਿਲਮਾਂ ਬੜੀ ਵੱਡੀ ਗਿਣਤੀ ਦੇ ਵਿੱਚ ਬਣਦੀਆਂ ਸਨ ਵੀ ਤੇ ਹਨ ਵੀ, ਪਰ ਪੰਜਾਬੀ ਫਿਲਮ ਕਾਮਯਾਬ ਉਹੀ ਹੁੰਦੀ ਹੈ ਜਿਹਦੇ ਵਿੱਚ ਕੁਝ ਕੱਢਣ ਪਾਉਣ ਨੂੰ ਹੋਵੇ। ਪੰਜਾਬੀ ਫਿਲਮਾਂ ਦੇ ਵਿੱਚ ਪ੍ਰੋਡਿਊਸਰ ਬਹੁਤ ਘੱਟ ਰਿਪੀਟ ਹੁੰਦੇ ਆ, ਉਹਦੇ ਪਿੱਛੇ ਕਈ ਕਾਰਨ ਆ, ਪਰ ਚੰਗੀ ਫਿਲਮ ਜੇਕਰ ਦਰਸ਼ਕ ਦਾ ਪੈਸਾ ਵਸੂਲ ਕਰ ਜੂਗੀ ਤਾਂ ਫਿਰ ਉਹਦਾ ਦੂਜਾ ਤੀਜਾ ਭਾਗ ਵੀ ਬਣਦਾ। ਇਹਨਾਂ ਦਿਨਾਂ ਦੇ ਵਿੱਚ ਇੱਕ ਨੀ ਮੈਂ ਸੱਸ ਕੁੱਟਣੀ ਫਿਲਮ ਆਈ, ਇਹਨਾਂ ਦਿਨਾਂ ਦੇ ਵਿੱਚ ਇੱਕ ਫਿਲਮ ਆਉਣ ਲੱਗੀ ਐਮੀ ਵਿਰਕ ਤੇ ਸੋਨਮ ਬਾਜਵਾ ਦੀ, ਉਹਦਾ ਨਾਂ ਹੈਗਾ ਜੀ ਕੁੜੀ ਹਰਿਆਣੇ ਵੱਲ ਦੀ। ਤੇ ਇੱਕ ਫਿਲਮ ਆ ਜਿਹੜੀ ਵਾਈਟ ਹਿੱਲ ਪ੍ਰੋਡਕਸ਼ਨ ਦੀ, ਉਹ ਹੈਗੀ ਜੀ ਦਿਲਜੀਤ ਦੋਸਾਂਝ ਦੀ ਤੇ ਨੀਰੂ ਬਾਜਵਾ ਦੀ, ਇਹ ਆਉਣੀ ਜੀ ਸਤਾਈ ਜੂਨ ਨੂੰ। ਇਹਦਾ ਨਾਂ ਹੈਗਾ ਜੱਟ ਐਂਡ ਜੂਲੀਅਟ ਪਾਰਟ ਥ੍ਰੀ, ਕਿਉਂਕਿ ਇਹਨਾਂ ਦਾ ਪਹਿਲਾ ਭਾਗ, ਦੂਜਾ ਭਾਗ ਜੱਟ ਐਂਡ ਜੂਲੀਅਟ ਦਾ ਬਹੁਤ ਚੱਲਿਆ ਸੀ ਤੇ ਹੁਣ ਤੀਜੇ ਦੇ ਉੱਤੋਂ ਕਾਫੀ ਆਸਾਂ ਹੈਗੀਆਂ, ਪ੍ਰਚਾਰ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ। ਦਲਜੀਤ ਵੀ ਬਾਗੋ ਬਾਗ ਆ ਵੀ ਭਾਈ ਲੰਮੇ ਸਮੇਂ ਬਾਅਦ ਉਹਦੀ ਪੰਜਾਬੀ ਫਿਲਮ ਆ ਰਹੀ ਆ, ਉਹ ਵੀ ਉਸ ਭਾਗ ਨੂੰ ਉਡੀਕਿਆ ਜਾ ਰਿਹਾ ਸੀਗਾ ਜਿਹੜਾ ਭਾਗ ਪਹਿਲਾਂ ਬਹੁਤ ਚੱਲਿਆ। ਤੇ ਨੀਰੂ ਬਾਜਵਾ ਦੀ ਹੁਣੇ ਹੁਣੇ ਸ਼ਾਇਰ ਫਿਲਮ ਚੱਲ ਕੇ ਹਟੀ ਹੈ ਸਰਤਾਜ ਦੇ ਨਾਲ। ਸੋ ਆਸਾਂ ਇਸ ਫਿਲਮ ਤੋਂ ਖਾਸੀਆਂ ਹੈਗੀਆਂ ਜੀ।
ਬੜੀ ਮਿਹਰਬਾਨੀ ਜੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ।
इसका मजा कुछ और है।
Red F M.